ਆ ਆਨੰਦਪੁਰ ਦੀ ਮਾਈਨਿੰਗ ਦੀ ਆੜ ਜੇ ਨਹੀਂ ਸਾਰੀ ਜਮੀਨਾਂ ਖਾ ਲਈਆਂ। ਅਗਰ ਵੀ ਤੇਰੀ 30 40 ਫੁੱਟੂ ਕਿਤੇ ਪਾਦੇ ਜੀ। ਆੜ ਦਾਦ ਪਰ ਸਾਭ ਦੀ ਐ। ਮਾਈਨਿੰਗ ਆਨੰਦਪੁਰ ਸਾਹਿਬ ਦੀ ਵਜ ਰਹੀ। ਹੋਰ ਇਹ ਲੱਕ ਹੋਰੇ ਸਾਡੇ ਖੇਤ। ਤਾ ਕੋਲ ਪਟਿਆ ਦਾ ਇਧਰ ਅਤੀ ਮਰਗ ਜਿੱਦੀ ਦੇਵਾਂਗੇ। ਅਧਿ ਨਹੀਂ ਜਾਂਦੇ ਤਾਂ ਤਬੂ ਲਾ ਕੇ ਬੈਠਾ ਜਰਾ ਆਪ ਦੇਖ ਲੈ ਜਦੋਂ ਕੋਣ ਮਾਰਦਾ। ਸਾਡੇ ਜਿਹੜੇ ਕਈ ਸਾਡੇ ਭੜਮ ਚੋਧਰੀ ਆ ਲੜੂ ਫਿਰਦੇ ਚ ਚੋਧਰੀ ਬਣੀ ਉਹ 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 ਸਾਡੇ ਐ ਪਹਿਲੇ ਬਧਨਾਮ ਕਰ ਰਹੇ ਜਿਹੜੇ ਸਮਾਜ ਸੇਵੀ ਨੂੰ ਮੈਂ ਕਹਿਣਾ ਚਾਹਨਾ ਕਿ ਤੁਸੀਂ ਆਪਣੀਆਂ ਸਰਕਾਰਾਂ ਦੇ ਵਿੱਚ ਬੜਾ ਸੁੱਖ ਮਾਲਿਆ ਤੁਸੀਂ ਇਹ ਜਿਹੜੀ ਥੋੜ੍ਹੀ ਭੇਟ ਕੀਤੀ ਵੀ ਜਿਹੜੀ ਹੈ ਇਹ ਦਰਦਰਸ਼ਾ ਲੋਕ ਸਾਡੇ ਭੋਗ ਰਹੇ ਆ ਅਸੀਂ ਅੱਜ ਹੀ ਜਿਹੜੀ ਜ਼ਮੀਨ ਤੇ ਨਜ਼ਾਇਜ਼ ਮਾਈਨਿੰਗ ਹੋਈ ਹੈ ਤੇ ਪਰਚਾ ਵੀ ਅੱਜ ਹੀ ਹੋਊਗਾ ਉਹ ਜਿਹੜਾ ਨਜਾਇਜ਼ ਮਾਈਨਿੰਗ ਵਾਸਤੇ ਆਰਜੀ ਪੁਲ ਬਣਾਇਆ ਇਹ ਵੀ ਹੋਣਾ ਅੱਜ ਤੁਹਾਨੂੰ ਘੰਟੇ ਦੇ ਵਿੱਚ ਜਿਹੜਾ ਚੱਕੇ ਜਿਹੜੀ ਆਪਣੇ ਲੋਕਾਂ ਨੂੰ ਜਿਹੜੀ ਰਾਹਤ ਦੇ ਵਾਸਤੇ ਮੇਰਾ ਦਿਲਕੁਲਾਜ ਬੰਮਾ ਜੀ ਅੱਜ ਤੁਸੀਂ ਸੱਤ ਲੋ ਦਰਿਆ ਦੇ ਵਿੱਚੋਂ ਵਿੱਚ ਪਹੁੰਚ ਕੇ ਕੀ ਕਾਰਵਾਈ ਹੋ ਗਈ ਇਹੋ ਜੀ ਵੀ ਕੀ ਕਰਨਾ ਪੈ ਗਿਆ ਤੁਸੀਂ ਪਹੁੰਚ ਗਏ ਸਰ ਕਰਨਾ ਤਾਂ ਇਹ ਪੈ ਗਿਆ ਸਾਡੀਆਂ ਆਨੰਦਪੁਰ ਦੀ ਮਾਈਨਿੰਗ ਦੀ ਹਾੜ ਜੀ ਨਹੀਂ ਸਾਡੀ ਜਮੀਨਾਂ ਖਾ ਲਈਆਂ ਔਰ ਜਿਆਦਾ ਸੀ ਖੇਤੀ ਆਗਾ ਤੇ ਆਪਣੇ ਖੇਤ ਦੇਖਿਆ ਜਾਵੇ ਨਹੀਂ ਨਹੀਂ 40 40 ਫੁੱਟੂ ਗੇੜੋ ਪਾਤੇ ਜੀ ਆੜਦਲਪੁਰ ਸਾਹਿਬ ਦੀ ਐ ਮੈਨ ਅਨੰਦਪੁਰ ਸਾਹਿਬ ਚ ਵੱਜ ਰਹੀ ਹੋਰ ਚੱਕੋਲੇ ਸਾਡੇ ਖੇਤ ਅਸੀਂ ਸਾਨੂੰ ਹੁਣ ਵਾਹਦਾ ਹੁਣ ਅੱਜੇ ਨਾ ਹੀ ਸਾਡਾ ਫੋਲ ਪਟਿਆ ਰਹੀ ਤੇ ਅੱਤੀ ਮਰਗਾ ਜਿੱਦੀ ਦੇਵਾਂਗੇ ਅਸੀਂ ਨਹੀਂ ਜਾਣਦੇ ਅੱਟੇ ਤੰਬੂ ਲਗਾ ਬੈਠਾ ਜਰਾਬ ਦੇਖ ਲੈ ਕੌਣ ਕੋਣ ਮਾਰਦਾ ਮਰ ਜਾਵੇ ਕੋ ਗਾਲੀ ਆਪਰ ਜ਼ਮੀਨ ਦੇ ਸਾਡੇ ਜ਼ਮੀਨਾਂ ਨੇ ਅਸੀਂ ਤਾਂ ਕੀ ਕਰਾਂਗੇ ਇਹ ਪਿੰਡਵਾਸੀ ਨਾਲ ਨੇ ਆ ਪਿੰਡਵਾਸੀ ਤੇ ਆਪਾਂ ਚਾਰ ਪਿੰਡਾਂ ਦੇ ਬੰਦੇ ਆ ਜੀ ਭੈਣੀ ਦੇ ਵਿਦਪੁਰ ਬੇਲੇ ਦੇ ਅਵਰ ਬੇਲੇ ਦੇ ਥਾਣੇ ਦੇ ਸਾਰੇ ਬੰਦੇ ਨਾਲ ਆ ਜੀ ਹਾਂਜੀ ਜਿਹੜਾ ਐਕਸਾਪੂ ਕਿਹਾ ਜੀ ਬੁਸ਼ਵਾਸ਼ ਆ ਵੀ ਉਹ ਕਹਿੰਦੇ ਸਖਤ ਕਾਰਵਾਈ ਕਰੋ ਉਹਦਾ ਐਕਸਾਪੂ ਕਹਿੰਦੇ ਤੁਸੀਂ ਜੋ ਗੈਰ ਕਾਨੂੰਨੀ ਕੰਮ ਹੋ ਰਿਹਾ ਉਹਨੂੰ ਬੰਦ ਕਰਾਓ ਹਾਂ ਕੋਈ ਨਹੀਂ ਹਜ ਨਹੀਂ ਜਿਹੜਾ ਐਕਸਾਪੂ ਦੇ ਆਪਣੇ ਹਲਕੇ ਦੀ ਨਹੀਂ ਆ ਹਾਂ ਇਹ ਅਨੰਦਪੂ ਸਾਹਿਬ ਦੇ ਹਲਕੇ ਦੀ ਆਰਚ ਹੋ ਨੁਕਸਾਨ ਸਾਡਾ ਕਰ ਰਹੇ ਹਾਂ ਹਾਂ ਨੁਕਸਾਨ ਕਰੇ ਉੱਪਰ ਦਾ ਨਾ ਸਾਡੇ ਜਿਹੜੇ ਕਈ ਸਾਡੇ ਭੜਮ ਚੌਧਰੀ ਆ ਲੜੂ ਫਿਰਦੇ ਚ ਚੌਧਰੀ ਬਣੀ ਉਹ ਉਹ ਸਾਡੇ ਪਹਿਲੇ ਬਦਨਾਮ ਕਰ ਰਹੇ ਹਾਂ ਹਾਂਜੀ ਨਗਰਤ ਸਾਹਿਬ ਅੱਜ ਸਤਲੁਜ ਦਰਿਆ ਦੇ ਵਿੱਚ ਪਹੁੰਚਣਾ ਪੈ ਗਿਆ ਕੀ ਕਾਰਨ ਹੋ ਗਿਆ ਅੱਜ ਜਿਹੜਾ ਅਮਰਪੁਰਵੇਲਾ ਨਿਵਾਸੀ ਹੋੜਾ ਗਵਿੰਦਪੁਰਵੇਲਾ ਨਿਵਾਸੀ ਹੈ ਇਹ ਜਿਹੜਾ ਨਜਾਇਜ਼ ਮਾਈਨਿੰਗ ਦੀ ਜਿਹੜੇ ਭੇਟ ਇਹਨਾਂ ਦਾ ਕੁਝ ਜਿਹੜਾ ਹਿੱਸਾ ਚੜਿਆ ਹੈ ਇਹਦੇ ਸਬੰਧ ਦੇ ਵਿੱਚ ਸਾਨੂੰ ਸ਼ਿਕਾਇਤਾਂ ਮਿਲਿਆ ਸੀਗੀਆਂ ਉਹ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਪਹੁੰਚੇ ਆ ਤਾਂ ਇੱਥੇ ਆ ਕੇ ਜਿਹੜਾ ਆਪਾਂ ਦੇਖਿਆ ਗਏ ਇੱਕ ਦੋ ਦਿਨਾਂ ਚ ਇੱਕ ਸਾਡੇ ਇਲਾਕੇ ਦਾ ਵੱਡਾ ਸਵਾਸੇ ਵੀ ਆਪਣੇ ਆਪ ਰੁਣਿਆ ਫਿਰਦਾ ਉਹ ਕੁਝ ਲੋਕਾਂ ਨੂੰ ਘਬਰਾਹਤ ਕਰਦਾ ਸੀਗਾ ਰੋਪੜ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਸਰਕਾਰ ਦੀ ਸ਼ਹਿਤ ਹੋ ਰਹੀ ਹੈ ਪਰ ਜਦ ਮੌਕੇ ਤੇ ਆ ਕੇ ਅਸੀਂ ਇੱਥੇ ਆ ਕੇ ਤਫਤੀਸ਼ ਕੀਤੀ ਮੌਕੇ ਤੇ ਮਾਈਨਿੰਗ ਦਾ ਭਾਰ ਉਹ ਜਿਹੜੀ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਹੈ ਤਾਂ ਜਿਹੜੀ ਮਾਈਨਿੰਗ ਹੈ ਸਾਡੇ ਰੁਪੜ ਹਲਕੇ ਨਾਲ ਸੰਬੰਧਤ ਨਹੀਂ ਹੈ ਇਹ ਅਨੰਪੁਰ ਸਾਹਿਬ ਨਾਲ ਸੰਬੰਧਤ ਏਰੀਆ ਹੈ ਸਾਰੇ ਟੋਟਲੀ ਪਰ ਫਿਰ ਵੀ ਜਿਹੜਾ ਸਾਡੇ ਨਾਲ ਲੱਗਦੇ ਜਿਹੜਾ ਅਮਰਪੁਰ ਵਿਲਾ ਜਿਹੜਾ ਗਵਿੰਦਪੁਰਪਾਸ ਆਣ ਵਾਲੇ ਸਮੇਂ ਵਿੱਚ ਇਹ ਜਿਹੜਾ ਪਿੰਡ ਦਾ ਨੁਕਸਾਨ ਹੋ ਸਕਦਾ ਅਸੀਂ ਇਹ ਪਿੰਡ ਦੇ ਨਾਲ ਖੜੇ ਖੜੇ ਹਾਂ ਇਹ ਲੋਕ ਸਾਡੇ ਨਾਲ ਇੱਥੇ ਪਹੁੰਚੇ ਆ ਸੋ ਇਸ ਸੰਬੰਧ ਦੇ ਵਿੱਚ ਜਿਹੜਾ ਆਰਜੀ ਪੁਲਪਾਕ ਹੈ ਇਸ ਪਿੰਡ ਦੀ ਸਾਈਡ ਨੂੰ ਜਿਹੜੀ ਸਨ ਲਾਈ ਜਾ ਰਹੀ ਸੀ ਉਹਨੂੰ ਆਪਾਂ ਅੱਜ ਹੀ ਜਿਹੜਾ ਜਿਹੜਾ ਪੋਲਰ ਆਰਜੀ ਬਣਾਇਆ ਇਹਨੂੰ ਮੌਕੇ ਤੇ ਚਕਵਾ ਕੇ ਤਾਂ ਹੀ ਅਸੀਂ ਇਥੋਂ ਜਾਣਾ ਹੈ ਪਰ ਜਿਹੜੇ ਸਮਾਜ ਸੇਵੀ ਨੂੰ ਮੈਂ ਕਹਿਣਾ ਚਾਹਨਾ ਕਿ ਤੁਸੀਂ ਆਪਣੀਆਂ ਸਰਕਾਰਾਂ ਦੇ ਵਿੱਚ ਬੜਾ ਸੁੱਖ ਮਾਣਿਆ ਤੁਸੀਂ ਇਹ ਜਿਹੜੀ ਥੋੜ੍ਹੀ ਭੇਟ ਕੀਤੀ ਵੀ ਜਿਹੜੀ ਹੈ ਇਹ ਦਰਦਰਸ਼ਾ ਲੋਕ ਸਾਡੇ ਭੋਗ ਰਹੇ ਆ ਅਸੀਂ ਵੀ ਭੋਗ ਰਹੇ ਆ ਤੁਸੀਂ ਨਾ ਉਸ ਸਰਕਾਰਾਂ ਚ ਨਾ ਤੁਸੀਂ ਅੱਜ ਵੀ ਸਿਰਫ ਆਪਣੀਆਂ ਰੋਟੀਆਂ ਸੇਕਣ ਦਾ ਹੀ ਕੰਮ ਕਰਦੇ ਆ ਤੁਸੀਂ ਜਿਹੜਾ ਰੈਲਿਟੀ ਹੈ ਜਿਹੜੀ ਸਚਾਈ ਹੈ ਉਹ ਲੋਕਾਂ ਸਾਹਮਣੇ ਲਿਆਇਆ ਕਰੋ ਐਵੇਂ ਲੋਕਾਂ ਨੂੰ ਗਮਰਾਹ ਕਰਕੇ ਬਿਲਕੁਲ ਜੋ ਤੁਹਾਡੀ ਸੋਹਣੀ ਸੋਚ ਹੈ ਉਹ ਬਿਲਕੁਲ ਹੋਣਾ ਨਹੀਂ ਚਾਹੀਦਾ ਤੁਸੀਂ ਜਿਹੜੇ ਚੰਗੀ ਜਿਹੜੀ ਰਾਜਨੀਤੀ ਕਰੋ ਉਹ ਲੋਕਾਂ ਨੂੰ ਵੀ ਪਸੰਦ ਆਂਦੀ ਹੈ ਇਹਦਾ ਦੀ ਘਟੀਆ ਰਾਜਨੀਤੀ ਲੋਕ ਪਸੰਦ ਨਹੀਂ ਕਰਦੇ ਹੈਗੇ ਬਿਲਕੁਲ ਜੀ ਐਮਐਲਏ ਸਾਹਿਬ ਦੇ ਨਿਸ਼ਾਦਰਦੇਸ਼ਾਂ ਤਹਿਤ ਐਸੀ ਇੱਥੇ ਪਹੁੰਚੇ ਆ ਅਸੀਂ ਅੱਜ ਐਮਐਲਏ ਦਿਨੇਸ਼ ਚੱਡਾ ਦੀ ਨਿਸ਼ਾਦਰਦੇਸ਼ਾਂ ਤਹਿਤ ਇੱਥੇ ਪਹੁੰਚੇ ਆ ਸੋ ਅਸੀਂ ਜਿਹੜੇ ਇਹ ਇੱਥੇ ਨਜਾਇਜ਼ ਮਾਈਨਿੰਗ ਚੱਲਦੀ ਆ ਇਹਦਾ ਬਿਲਕੁਲ ਅਸੀਂ ਜਿਹੜਾ ਕੰਮ ਰੋਕਣ ਵਾਸਤੇ ਆਏ ਆ ਰੋਪੜ ਹਲਕੇ ਨਾਲ ਸੰਬੰਧਤ ਏਰੀਆ 'ਚ ਨਾ ਪਹਿਲਾ ਐਮਐਲਏ ਸਾਹਿਬ ਨੇ ਮਾਈਨਿੰਗ ਹੁਣ ਦਿੱਤੀ ਅੱਜ ਵੀ ਅਸੀਂ ਪਹਿਰਾ ਦਿੱਤਾ ਦੇਵਾਂਗੇ ਆਉਣ ਵਾਲੇ ਸਮੇਂ 'ਚ ਵੀ ਦੇਵਾਂਗੇ ਜਦੋਂ ਵੀ ਕਦੇ ਗੈਰਕਾਨੂੰਨੀ ਮਾਈਨਿੰਗ ਦੇ ਜਿਹੜੇ ਗੁੰਡੇ ਆ ਉਹ ਨਹੀਂ ਕੋਸ਼ਿਸ਼ ਕੀਤੀ ਆ ਆਪਾਂ ਉਹਨਾਂ ਦੇ ਮੋਰੇ ਜਿਹੜਾ ਹੱਕ ਢਾਕੇ ਖੜੇ ਆ ਐਮਐਲਏ ਸਾਹਿਬ ਦਿਨ ਰਾਤ ਆਪਣੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰਦੇ ਰਹਿਣਗੇ ਰੋਪੜ ਹਲਕੇ 'ਚ ਬਿਲਕੁਲ ਮਾਈਨਿੰਗ ਨਹੀਂ ਆ ਇਹ ਨਹੀਂ ਬਿਲਕੁਲ ਨਹੀਂ ਜੀ ਤੁਸੀਂ ਇੱਥੇ ਮੌਕੇ ਤੇ ਪ੍ਰਸ਼ਾਸਨ ਕਹਣਾ ਤੁਸੀਂ ਪ੍ਰਸ਼ਾਸਨ ਨੂੰ ਪੁੱਛ ਸਕਦੇ ਆ ਪ੍ਰਸ਼ਾਸਨ ਰੈਵਨਿਊ ਡਿਪਾਰਟਮੈਂਟ ਤੋਂ ਜਿਹੜੀ ਪਨੂ ਰਿਪੋਰਟ ਲੈ ਕੇ ਦੇ ਦੇਣੀ ਹੈ ਇਹ ਅੱਜ ਹੀ ਜਿਹੜੀ ਜ਼ਮੀਨ ਤੇ ਨਜਾਇਜ਼ ਮਾਈਨਿੰਗ ਹੋਈ ਹੈ ਉੱਤੇ ਪਰਚਾ ਵੀ ਅੱਜ ਹੀ ਹੋਊਗਾ ਉਹ ਜਿਹੜਾ ਨਜਾਇਜ਼ ਮਾਈਨਿੰਗ ਵਾਸਤੇ ਆਰਜੀ ਪੁਲ ਬਣਾਇਆ ਇਹ ਵੀ ਹੋਣਾ ਅੱਜ ਤੁਹਾਨੂੰ ਘੰਟੇ ਦੇ ਵਿੱਚ ਜਿਹੜਾ ਚੱਕੇ ਜਿਹੜੀ ਆਪਣੇ ਲੋਕਾਂ ਨੂੰ ਜਿਹੜੀ ਰਾਹਤ ਦੇਵਾਗੇ ਅਸੀਂ ਕੱਲ ਜੀ ਮੈਂ ਨਕਸ ਸਿੰਘ ਐਸਜੀ ਮਾਈਨਿੰਗ ਦੇ ਨਾਮ ਤੋਂ ਸਾਹਿਬ ਇਹੋ ਸਭ ਹੋ ਰਹੀ ਹੈ ਉਹ ਤੁਸੀਂ ਕੀ ਮਾਮਲਾ ਹੋ ਗਿਆ ਸਾਨੂੰ ਅੱਜ ਜੀ ਪਿੰਡ ਵਾਸੀਆ ਵੱਲੋਂ ਪਿੰਡ ਗੁਰਦਗੜ ਬੇਲਾ ਪਿੰਨਮਤ ਹੋਵੇਗਾ ਮੋਠਾਪੁਰ ਇਹਨਾਂ ਦੇ ਪਾਸੇ ਦੇ ਪਿੰਡਾਂ ਵੱਲੋਂ ਕਾਫੀ ਇਕੱਤਰਤਾਤ ਹੋਈ ਸੀ ਕਿਤੇ ਆਪਣ ਮਾਈਨਿੰਗ ਹੋ ਰਹੀ ਹੈ ਕੁਝ ਕੁ ਜਗ੍ਹਾ ਤੇ। ਅਸੀਂ ਮੌਕਾ ਦੇਖਿਆ ਆਪਣੀ ਟੀਮ ਦੇ ਨਾਲ ਅੱਜ ਨਾ ਕੁਝ ਜਗ੍ਹਾ ਤੇ ਨਿਆਜ ਮਾਈਨਿੰਗ ਪਾਈ ਗਈ ਹੈ। ਪਿੰਡ ਵਾਲਿਆਂ ਵੱਲੋਂ ਹੀ ਦੱਸਿਆ ਗਿਆ ਕਿ ਕੁਝ ਜਗ੍ਹਾ ਤੇ ਪਿੱਛੇ ਕਾਰਵਾਈ ਹੋਈ ਹੈ। ਉਹ ਪੁਲਿਸ ਪ੍ਰਸ਼ਾਸਨ ਨਾਲ ਆਇਆ ਹੋਇਆ ਉਹਨਾਂ ਨੂੰ ਪੁੱਛਿਆ ਉਹ ਕਹਿੰਦੇ ਜਿਹੜੇ ਤਫ਼ਤੀਸ਼ ਹੈ। ਉਸ ਤੋਂ ਇਲਾਵਾ ਇੱਕ ਸਾਨੂੰ ਆਰ ਜੀ ਰਸਤਾ ਮਿਲਿਆ ਹੈ ਜਿਹੜਾ ਕਿ ਇਹ ਪੱਕੀ ਤੁੰਦਾ ਹੈ ਕਿ ਮਾਈਨਿੰਗ ਕਰਨ ਲਈ ਵਰਤਿਆ ਜਾ ਰਿਹਾ ਸੀਗਾ। ਉਹਦੇ ਤੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਜਲਦੀ ਉਹ ਰਸਤਾ ਵੀ ਸਹੀ ਹੋਣ ਸਾਹਮਣੇ ਹੈ। ਕਿਆ ਨਾਮ ਹੈ ਜੀ? ਮੇਰਾ ਨਾਮ ਬਜਿੰਦਰ ਸਿੰਘ ਹੈ ਜੀ। ਮੈਂ ਮੈਨਿੰਗ ਬਰੋਦੀ ਦੀ ਕਮੇਟੀ ਆ ਜੋ ਦਾ ਪਿੰਡਾ ਦੀ ਤੁਹਾ ਦਾ ਦਾਸ ਸੇਵਾਦਾਰ ਮੁੱਖ ਪ੍ਰਧਾਨ ਕੀ ਕੱਲ ਹੋ ਗਈ ਸਤਲੁਜ دریا ਦੇ ਵਿੱਚ ਪਹਿਰਾ ਦੇਣਾ ਪਵੇ ਦੇਖੋ ਜੀ ਅਸੀਂ ਤਾਂ ਪਹਿਲਾਂ ਤੇ ਪਹਿਰੇ ਦਿੰਦੇ ਆਏ ਆ ਸਾਡੇ ਨਸੀਬਾਂ ਚ ਲਿਖੇ ਪਏ ਆ ਕਿ ਪਹਿਰੇ ਦੇ ਲਾਉਂਗੇ ਤੁਸੀਂ ਜਾਨ ਬਚਾ ਲੂਗੇ ਨਹੀਂ ਤਾਂ ਤੁਹਾਡੀ ਜਾਨ ਫਿਰ ਕਿਤਰੀ ਚ ਹੈ ਆ ਮੈਨਿੰਗ ਮਾਫੀ ਇਹਨੇ ਦੇਖੋ ਆ ਸ਼ਰੇਆਮ ਇੱਕ ਪੋੜ ਬਣਾ ਕਾ ਕਿੱਡੇ ਕਿੱਡੇ ਡੂੰਗੇ ਖੱਡੇ ਪਟਕਾ ਪੱਕੀਆਂ ਜ਼ਮੀਨਾਂ ਪਟਕਾ ਜਿਹੜਾ ਪਾਣੀ ਆ ਸਤਲੁਜ ਹੀ ਦਾ ਰੁਖ ਬਦਲ ਰਿਹਾ ਹੈ ਉਹ ਰੁਖ ਬਦਲ ਨਾਲ ਕੀ ਆਉਣਾ ਹੈ ਵੀ ਸਾਡੇ ਪਿੰਡ ਗਵਿੰਦਪੁਰ ਬੇਲਾ ਮਬਾ ਮਕਾਰੀ ਮੋਠਾ ਪਰ ਟੋਲੀ ਚਿਂੜੀ ਕਿਹੜੀ ਬਸੀ ਪਟੋਲੀ ਤੱਕ ਸਾਰੇ ਪਿੰਡ ਜਿਹੜੇ ਉਹ ਪਾਣੀ ਦੀ ਲਪੇਟ ਵਿੱਚ ਜਿਵੇਂ ਕਿ ਅੰਮ੍ਰਿਤਸਰ ਦਾ ਹਾਲ ਹੋਇਆ ਤਾਂ ਉਹ ਆਣ ਵਾਲੇ ਸਮੇਂ 'ਚ ਸਾਡਾ ਵੀ ਹੋ ਸਕਦਾ ਇਸ ਕਰਕੇ ਅਸੀਂ ਅੱਜ ਪੱਕਾ ਮੋਰਚਾ ਲਾ ਕੇ ਬੈਠੇ ਆ ਇੱਥੇ ਵੀ ਇਹ ਅੱਜ ਕੋਲਾ ਸੀ ਜਿਹੜਾ ਪਟਕੇ ਜਾਣਾ ਹੋਰ ਆਪਣੇ ਪਿੰਡਾਂ ਤੇ ਵੀ ਲੋਕਾਂ ਨਾਲ ਸੰਬੰਧ ਕੀਤਾ ਸੀ ਕੁਝ ਬੰਦੇ ਦੇਖਣ ਆਏ ਤੇ ਜਾਂ ਦੇਖਿਆ ਇੱਥੇ ਤੇ ਹਾਲਾਤ ਬਹੁਤ ਮਾੜੇ ਆ ਇਹ ਹੁਣ ਅਸੀਂ ਪਿੱਛੇ ਆਪਣੇ ਮਿੱਤਰ ਸੱਜਣਾ ਨੂੰ ਡੀਕ ਰਹੇ ਆਂ ਇਹ ਪੁਲ ਨੂੰ ਅੱਜ ਅਸੀਂ ਪ੍ਰਸ਼ਾਸਨ ਵੀ ਆਇਆ ਉਹਨਾਂ ਨੂੰ ਬੇਨਤੀ ਕਰੀਏ ਵੀ ਤੁਸੀਂ ਪੜ ਲਓ ਨਹੀਂ ਤਾਂ ਅਸੀਂ ਅੱਜ ਪੁੱਟ ਕੇ ਜਾਵਾਂਗੇ ਜਦ ਤੱਕ ਪੁੱਟਿਆ ਨਹੀਂ ਜਾਂਦਾ ਅਸੀਂ ਨਾਰਾ ਰੋਟੀ ਖਾਣੀ ਨਾ ਪਾਣੀ ਪੀਣਾ ਫਿਰ ਪਾਣੀ ਨਾਲ ਹੜਕੇ ਵੀ ਮਰਨਾ ਉਹਦੇ ਨਾਲ ਹੁਣ ਅਸੀਂ ਬਜ਼ੁਰਗ ਆ ਸੀ ਤਾਂ ਉਮਰਾਂ ਭੋਗ ਲਈਆਂ ਅਸੀਂ ਮਰ ਜਾਵਾਂਗੇ ਤਾਂ ਸਾਡੇ ਬੱਚੇ ਸੁੱਖ ਕਰਨਗੇ ਤੇ ਇਸ ਸੋਚ ਨੂੰ ਲੈ ਕੇ ਅੱਜ ਸੱਤ ਲੋਹ ਦਰਿਆ ਵਿੱਚ ਬੈਠੇ ਆਂ ਕਿ ਇਹ ਤਾਂ ਦੇਖੋ ਜੀ ਤੁਸੀਂ 20 20 50 50 ਪੰਜਾਹ ਪੰਜਾਹ ਫੁੱਟ ਡੂੰਘਾ ਪਾਣੀ ਆ ਅਸੀਂ ਦਿਖਾ ਸਕਦੇ ਆ ਤੁਹਾਨੂੰ ਆ ਦੇਖ ਲਓ ਇੱਥੇ 50 ਫੁੱਟ ਮੈਂ ਕਹਿੰਦਾ ਸਾਨੂੰ ਜੋ ਮਰਜੀ ਸਜ਼ਾ ਦੇ ਦਿਓ ਜੇ ਇੱਥੇ 50 ਫੁੱਟ ਪਾਣੀ ਨਾ ਹੋਵੇ ਕੋਈ ਇਹਨਾਂ ਦਾ ਵਿਭਾਗ ਵਾਲਾ ਮਿਲਤੀ ਕਰਨ ਵਾਲਾ ਦੇਖ ਲੈ ਵੀ ਕੋਈ ਜੇ ਅਸੀਂ ਗਲਤ ਬੋਲਦੇ ਆ ਸਾਨੂੰ ਸਜ਼ਾ ਦੇ ਦੇਣ ਨਹੀਂ ਤਾਂ ਇਹ ਹੱਕਦਾਰ ਹੈ ਇਹਨਾਂ ਨੂੰ ਸਜ਼ਾ ਦੇਣੀ ਹੈ ਜੇ ਇਸ ਇਹ ਸਰਕਾਰਾਂ ਦਾ ਨਾਂ ਦਿੱਤੀ ਤਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਦੀ ਧਰਤੀ ਹੈ ਇਸ ਸਤਲੁਜ ਵਿੱਚੋਂ ਪਵਿੱਤਰ ਜਲ ਲੈ ਕੇ ਮਹਾਰਾਜ ਨੇ ਅੰਮ੍ਰਿਤ ਅੰਮ੍ਰਿਤ ਤਿਆਰ ਕੀਤਾ ਦੀ ਨਾਲ ਸ਼ਕਤੀ ਬਖਸ਼ੀਆ ਮਹਾਰਾ ਜ ਨੇਕੀ ਬਦੀ ਦੀ ਜੰਗ ਕਰਨ ਦੀ ਖਾਲਸੇ ਦਾ ਜਨਮ ਹੋਇਆ ਤੇ ਉਸ ਜਲਦੀ ਅੱਜ ਇਹ ਬਰਬਾਦੀ ਕਰ ਰਹੇ ਲੋਕ ਇਹ ਅਸੀਂ ਕਿਸੇ ਵੀ ਕੀਮਤ ਤੱਕ ਹੋਣ ਨਹੀਂ ਦੇਣੀ ਚਾਹੁੰਦੇ ਮੇਰਾ ਕੀ ਨਾਮ ਹੈ ਜੀ ਮੇਰਾ ਤਲਕਰਾਜ ਪੰਮਾ ਜੀ ਮੈਂ ਤੁਸੀ ਸੱਤ ਲੋ ਦਰਿਆ ਦੇ ਵਿੱਚੋਂ ਵਿੱਚ ਪਹੁੰਚ ਕੇ ਕੀ ਕਾਰਵਾਈ ਹੋ ਗਈ ਹੈ ਇਹੋ ਜੀ ਵੀ ਕੀ ਕਰਨਾ ਪੈ ਗਿਆ ਤੁਸੀਂ ਪਹੁੰਚ ਗਏ ਸਾਰੇ ਕਰਨਾ ਤਾਂ ਇਹ ਪੈ ਗਿਆ ਸਾਡੀਆਂ ਆਨੰਦਪੁਰ ਦੀ ਮਾਈਨਿੰਗ ਦੀ ਆੜ ਜੀ ਨਹੀਂ ਸਾਡੀਆਂ ਜਮੀਨਾਂ ਖਾ ਲਈਆਂ ਔਰ ਜਦ ਅਸੀਂ ਖੇਤੀ ਜਾਗ ਆਪਣੇ ਖੇਤ ਦੇਖਿਆ ਗਏ ਨਹੀਂ ਨਹੀਂ 40 40 ਫੁੱਟੂ ਘਟੇ ਪਾਤੇ ਜੀ ਆੜ ਦਾਦ ਪਰ ਸਾਡੀ ਹੈ ਮਾਈਨ ਆਨੰਦਪੁਰ ਸਾਹਿਬ ਚ ਵੱਜ ਰਹੀ ਔਰ ਇਹ ਚੱਕੋਰੇ ਸਾਡੇ ਖੇਤ ਅਸੀਂ ਸਾਨੂੰ ਹੁਣ ਵਾਹਦਾ ਹੁਣ ਅੱਥਾ ਜੇ ਨਾ ਹੀ ਸਾਡਾ ਕੋਲ ਪੱਟਿਆ ਦਾ ਇੱਥੇ ਮਰਗਾ ਜਿੱਦੀ ਦੇਵਾਂਗੇ ਅਸੀਂ ਜਾਂਦੇ ਤਾਂ ਤਬੂ ਲਗਾ ਬੈਠਾ ਜਰਾ ਦੇਖ ਲੈ ਗਾ ਕੋਣ ਮਾਰਦਾ ਮਰ ਜਾਵੇ ਕੋ ਗਲੀ ਆਪਰ ਜਮੀਨਾਂ ਦੇ ਸਾਰੇ ਜਮੀਨਾਂ ਨੇ ਅਸੀਂ ਤਾਂ ਕੀ ਕਰਾਂਗੇ ਇਹ ਪਿੰਡ ਵਾਸੀ ਨਾਲ ਨੇ ਆ ਪਿੰਡ ਵਾਸੀ ਤਾਂ ਆਪਾਂ ਚਾਰ ਪਿੰਡਾਂ ਦੇ ਬੰਦੇ ਆ ਜੀ ਭੈਣੀ ਦੇ ਗਵਿੰਦਪੁਰ ਬੇਲੇ ਦੇ ਆਪਰ ਬੇਲੇ ਦੇ ਥਾਣੇ ਦੇ ਸਾਰੇ ਬੰਦੇ ਨਾਲ ਆ ਜੀ ਹਾਂਜੀ ਵਿਧਾਇਕ ਸਾਹਿਬ ਕੋ ਕਹੋ ਜੀ ਅਭਿਸ਼ਵਾਸ਼ ਹੈ ਵੀ ਉਹ ਕਹਿੰਦੇ ਸਖਤ ਕਾਰਵਾਈ ਕਰੋ ਉਹ ਤਾਂ ਐਗਜ਼ਾਮਤ ਕਰਦੇ ਤੁਸੀਂ ਜੋ ਗੈਰ ਕਾਨੂੰਨੀ ਕੰਮ ਹੋ ਰਿਹਾ ਉਹਨੂੰ ਬੰਦ ਕਰਾਓ ਹਾਂ ਕੋਈ ਨਹੀਂ ਹਜਿ ਵਿਧਾਇਕ ਸਾਹਿਬ ਵੀ ਆਪਣੇ ਹਲਕੇ 'ਚ ਨਹੀਂ ਆ ਹਾਂ ਇਹ ਅਨੰਦਪੁਰ ਸਾਹਿਬ ਦੇ ਹਲਕੇ ਦੀ ਆਰਚ ਹੋਰ ਨੁਕਸਾਨ ਸਾਡਾ ਕਰ ਰਹੇ ਨਕਸਾਨ ਕਰ ਰਹੇ ਉਪਰ ਦਾ ਨੋ ਸਾਡੇ ਜਿਹੜੇ ਕਈ ਸਾਡੇ ਕੜਮ ਚੌਧਰੀ ਆ ਲੜੂ ਫਿਰਦੇ ਚ ਚੌਧਰੀ ਬਣੀ ਉਹ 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 ਸਾਡੇ ਐਮਐਲਏ ਬਦਨਾਮ ਕਰ ਰਹੇ ਹਾਂਜੀ ਨਗਰ ਸਾਹਿਬ ਅੱਜ ਸਤਲੁਜ ਦਰਿਆ ਦੇ ਵਿੱਚ ਪਹੁੰਚਣਾ ਪੈ ਗਿਆ ਕੀ ਕਾਰਨ ਹੋ ਗਿਆ ਅੱਜ ਜਿਹੜਾ ਅਮਰਪੁਰਵੇਲਾ ਨਿਵਾਸੀ ਹੋੜੜ ਗਵਿੰਦਪੁਰਵੇਲਾ ਨਿਵਾਸੀ ਹੈ ਇਹ ਜਿਹੜਾ ਨਜਾਇਜ਼ ਮਾਈਨਿੰਗ ਦੀ ਜਿਹੜੇ ਭੇਟ ਇਹਨਾਂ ਦਾ ਕੁਝ ਜਿਹੜਾ ਹਿੱਸਾ ਚੜਿਆ ਹੈ ਇਹਦੇ ਸਬੰਧ ਦੇ ਵਿੱਚ ਸਾਨੂੰ ਸ਼ਿਕਾਇਤਾਂ ਮਿਲੀਆਂ ਸੀਗੀਆਂ ਉਸ ਸਬੰਧ ਦੇ ਵਿੱਚ ਅਸੀਂ ਅੱਜ ਇੱਥੇ ਪਹੁੰਚੇ ਆ ਤੋ ਇੱਥੇ ਆ ਕੇ ਜਿਹੜਾ ਆਪਾਂ ਦੇਖਿਆ ਗਏ ਇੱਕ ਦੋ ਦਿਨਾਂ ਚ ਇੱਕ ਸਾਡੇ ਇਲਾਕੇ ਦਾ ਵੱਡਾ ਸਵਾਸੇ ਵੀ ਆਪਣੇ ਆਪ ਰ ਬਣਿਆ ਫਿਰਦਾ ਉਹ ਕੁਝ ਲੋਕਾਂ ਨੂੰ ਘਬਰਾਹਤ ਕਰਦਾ ਸੀ ਜਿਹੜਾ ਰੋਪੜ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਸਰਕਾਰ ਦੀ ਸ਼ਹਿਤੇ ਹੋ ਰਹੀ ਹੈ ਪਰ ਜਦ ਮੌਕੇ ਤੇ ਆ ਕੇ ਅਸੀਂ ਇੱਥੇ ਆ ਕੇ ਤਫਤੀਸ਼ ਕੀਤੀ ਮੌਕੇ ਤੇ ਮਾਈਨਿੰਗ ਵਪਾਰ ਉਹ ਜਿਹੜੀ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਹੈ ਆ ਜਿਹੜੀ ਮਾਈਨਿੰਗ ਹੈ ਸਾਡੇ ਰੋਪੜ ਹਲਕੇ ਨਾਲ ਸੰਬੰਧਤ ਨਹੀਂ ਹੈ ਇਹ ਅਨੰਦਪੁਰ ਸਾਹਿਬ ਨਾਲ ਸੰਬੰਧਤ ਏਰੀਆ ਹੈ ਸਾਰੇ ਟੋਟਲੀ ਪਰ ਫਿਰ ਵੀ ਜਿਹੜਾ ਸਾਡੇ ਨਾਲ ਲੱਗਦੇ ਜਿਹੜੇ ਅੰਮ੍ਰਿਤਪਵੈਲਾ ਜਿਹੜਾ ਗਵਿੰਦਪੁਰਵਾਸ ਆਣ ਵਾਲੇ ਸਮੇਂ ਵਿੱਚ ਇਹ ਜਿਹੜਾ ਪਿੰਡ ਦਾ ਨੁਕਸਾਨ ਹੋ ਸਕਦਾ ਅਸੀਂ ਇਹ ਪਿੰਡ ਦੇ ਨਾਲ ਖੜੇ ਖੜੇ ਹਾਂ ਇਹ ਲੋਕ ਸਾਡੇ ਨਾਲ ਇੱਥੇ ਪਹੁੰਚੇ ਆ ਸੋ ਇਸ ਸੰਬੰਧ ਦੇ ਵਿੱਚ ਜਿਹੜਾ ਆਰਜੀ ਪੁਲ ਪੱਕਾ ਇਸ ਪਿੰਡ ਦੀ ਸਾਈਡ ਨੂੰ ਜਿਹੜੀ ਸਨ ਲਾਈ ਜਾ ਰਹੀ ਸੀ ਉਹਨੂੰ ਆਪਾਂ ਅੱਜ ਹੀ ਜਿਹੜਾ ਜਿਹੜਾ ਪੁਲ ਆਰਜੀ ਬਣਾਇਆ ਇਹਨੂੰ ਮੌਕੇ ਤੇ ਚਕਵਾ ਕੇ ਤਾਂ ਹੀ ਅਸੀਂ ਇਥੋਂ ਜਾਣਾ ਹੈ ਤਾਂ ਜਿਹੜੇ ਸਮਾਜ ਸੇਵੀ ਨੂੰ ਵੀ ਮੈਂ ਕਹਿਣਾ ਚਾਹਨਾ ਕਿ ਤੁਸੀਂ ਆਪਣੀਆਂ ਸਰਕਾਰਾਂ ਦੇ ਵਿੱਚ ਬੜਾ ਸੁੱਖ ਮਾਣਿਆ ਤੁਸੀਂ ਇਹ ਜਿਹੜੀ ਥੋੜ੍ਹੀ ਭੇਟ ਕੀਤੀ ਵੀ ਜਿਹੜੀ ਹੈ ਇਹ ਦਰਦਰਸ਼ਾ ਲੋਕ ਸਾਡੇ ਭੋਗ ਰਿਹਾ ਅਸੀਂ ਵੀ ਭੋਗ ਰਿਹਾ ਤੁਸੀਂ ਨਾ ਉਸ ਸਰਕਾਰਾਂ ਚ ਨਾ ਤੁਸੀਂ ਅੱਜ ਵੀ ਸਿਰਫ ਆਪਣੀਆਂ ਰੋਟੀਆਂ ਸੇਕਣ ਲਈ ਕੰਮ ਕਰਦੇ ਆ ਤੁਸੀਂ ਜਿਹੜਾ ਰੈਲਿਟੀ ਹੈ ਜਿਹੜੀ ਸਚਾਈ ਹੈ ਉਹ ਲੋਕਾਂ ਸਾਹਮਣੇ ਲਿਆਇਆ ਕਰੋ ਐਵੇਂ ਲੋਕਾਂ ਨੂੰ ਗਮਰਾਹ ਕਰਕੇ ਬਿਲਕੁਲ ਉਹ ਤੁਹਾਡੀ ਛੋਟੀ ਸੋਚ ਹੈ ਉਹ ਬਿਲਕੁਲ ਹੋਣਾ ਨਹੀਂ ਚਾਹੀਦਾ ਤੁਸੀਂ ਜਿਹੜੇ ਚੰਗੀ ਜਿਹੜੀ ਰਾਜਨੀਤੀ ਕਰੋ ਉਹ ਲੋਕਾਂ ਨੂੰ ਵੀ ਪਸੰਦ ਆਂਦੀ ਹੈ ਇਹਦਾ ਦੀ ਘਟੀਆ ਰਾਜਨੀਤੀ ਲੋਕ ਪਸੰਦ ਨਹੀਂ ਕਰਦੇ ਹੈਗੇ ਸਰ ਭਾਈ ਦੇ ਬਿਲਕੁਲ ਜੀ ਐਮਐਲਏ ਸਾਹਿਬ ਦੇ ਨਿਸ਼ਾਦਰ ਦੇ ਤਾ ਤਹਤੇ ਅਸੀਂ ਇੱਥੇ ਪਹੁੰਚੇ ਆ ਅਸੀਂ ਅੱਜ ਐਮਐਲਏ ਦਿਲੇਸ਼ ਚੱਡਾ ਦੀ ਨਿਸ਼ਾਦਰ ਦੇਸ਼ਾ ਤਹਤੇ ਇੱਥੇ ਪਹੁੰਚੇ ਆ ਸੋ ਅਸੀਂ ਜਿਹੜੇ ਇਹ ਇੱਥੇ ਨਜਾਇਜ਼ ਮਾਈਨਿੰਗ ਚੱਲਦੀ ਆ ਇਹਦਾ ਬਿਲਕੁਲ ਅਸੀਂ ਜਿਹੜਾ ਕੰਮ ਰੋਕਣ ਵਾਸਤੇ ਆਏ ਆ ਰੋਪੜ ਹਲਕੇ ਨਾਲ ਸੰਬੰਧਤ ਏਰੀਆ 'ਚ ਨਾ ਪਹਿਲਾਂ ਐਮਐਲਏ ਸਾਹਿਬ ਨੇ ਮਾਈਨਿੰਗ ਹੁਣ ਦਿੱਤੀ ਅੱਜ ਵੀ ਅਸੀਂ ਪਹਿਰਾ ਦਿੱਤਾ ਦੇਵਾਂਗੇ ਆਉਣ ਵਾਲੇ ਸਮੇਂ 'ਚ ਵੀ ਦੇਵਾਂਗੇ ਜਦੋਂ ਵੀ ਕਦੇ ਗੈਰਕਾਨੂੰਨੀ ਮਾਈਨਿੰਗ ਦੇ ਗੁੰਡੇ ਆ ਉਨੀ ਕੋਸ਼ਿਸ਼ ਕੀਤੀ ਆ ਆਪਾਂ ਉਹਨਾਂ ਦੇ ਮੋਰੇ ਜਿਹੜਾ ਇੱਕ ਢਾਕੇ ਖੜੇ ਆ ਐਮਐਲਏ ਸਾਹਿਬ ਦਿਨ ਰਾਤ ਆਪਣੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਬੁਲੰਦ ਕਰਦੇ ਰਹਿਣਗੇ ਕੋਪੜ ਹਲਕੀ ਬਿਲਕੁਲ ਮਾਈਨਿੰਗ ਨਹੀਂ ਆ ਇਹ ਨਹੀਂ ਬਿਲਕੁਲ ਨਹੀਂ ਜੀ ਤੁਸੀਂ ਇੱਥੇ ਮੌਕੇ ਤੇ ਪ੍ਰਸ਼ਾਸਨ ਖੜਾ ਤੁਸੀਂ ਪ੍ਰਸ਼ਾਸਨ ਨੂੰ ਪੁੱਛ ਸਕਦੇ ਆ ਪ੍ਰਸ਼ਾਸਨ ਰੈਵਨਿਊ ਡਿਪਾਰਟਮੈਂਟ ਤੋਂ ਜਿਹੜੀ ਤੁਹਾਨੂੰ ਰਿਪੋਰਟ ਲੈ ਕੇ ਦੇ ਦੇਣੀ ਆ ਇਹ ਅੱਜ ਹੀ ਜਿਹੜੀ ਜ਼ਮੀਨ ਤੇ ਨਜਾਇਜ਼ ਮਾਈਨਿੰਗ ਹੋਈ ਆ ਉੱਤੇ ਪਰਚਾ ਵੀ ਅੱਜ ਹੀ ਹੋਊਗਾ ਉਹ ਜਿਹੜਾ ਨਜਾਇਜ਼ ਮਾਈਨਿੰਗ ਵਾਸਤੇ ਆਰਜੀ ਪੁਲ ਬਣਾਇਆ ਇਹ ਵੀ ਹੋਣਾ ਆ ਹੀ ਤੁਹਾਨੂੰ ਘੰਟੇ ਦੇ ਵਿੱਚ ਜਿਹੜਾ ਚੱਕੇ ਜਿਹੜੀ ਆਪਣੇ ਲੋ